ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਬਿਲਕੁਲ ਨਾ ਭੁੱਲਣਾ। ਅੱਜ ਰੱਖੜੀ ਦਾ ਦਿਨ ਸੀ ਤੇ ਪ੍ਰੀਤ ਰਸੋਈ ਦੇ ਕੰਮ ਕਰ ਰਹੀ ਸੀ। ਇੰਨੇ ਨੂੰ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਦਾ ਤੇ ਉਹ ਵੇਖਦੀ ਆ ਕਿ ਉਹਦੀ ਨਣਦ ਤੇ ਨਣਦੋਈਆ ਆਏ ਆ। ਉਹ ਸੋਚਦੀ ਆ ਕਿ ਇਸ ਵਾਰ ਦੀਦੀ ਨੇ ਫੋਨ ਹੀ ਨਹੀਂ ਕੀਤਾ, ਵੀ ਬਿਨਾਂ ਦੱਸੇ ਹੀ ਆ ਗਏ, ਵੀ ਮੈਂ ਤਾਂ ਕੋਈ ਦੀਦੀ ਵਾਸਤੇ ਸੂਟ ਵੀ ਨਹੀਂ ਲਿਆ ਹੈਗਾ ਹਨਾ ਰੱਖੜੀ ਵਾਸਤੇ। ਤੇ ਉਹ ਇਸ ਤਰ੍ਹਾਂ ਸੋਚਦੀ ਸੋਚਦੀ ਚਲੋ ਗੇਟ ਖੋਲ੍ਹਦੀ ਆ, ਉਹਦੀ ਨਣਦ ਉਹਨੂੰ ਵੇਖ ਕੇ ਖੁਸ਼ ਹੋ ਜਾਂਦੀ ਆ। ਦੋਨੋਂ ਨਣਦ ਭਰਜਾਈ ਇੱਕ ਦੂਜੇ ਨੂੰ ਵਧੀਆ ਮਿਲਦੀਆਂ ਨੇ। ਅੰਦਰ ਲੈ ਆਉਂਦੇ ਆ, ਡਰਾਇੰਗ ਰੂਮ ਦੇ ਵਿੱਚ ਬਹਿ ਜਾਂਦੇ ਆ। ਪ੍ਰੀਤ ਦੀ ਨਣਦ ਰਾਣੀ ਕਹਿੰਦੀ ਕਿ ਭਾਬੀ ਜੀ, ਮੰਮੀ ਨਹੀਂ ਦੀਂਹਦੇ। ਉਹ ਕਹਿੰਦੇ ਕਿ ਮੰਮੀ ਤਾਂ ਨਹਾਉਣ ਗਏ ਹੈਗੇ, ਬਸ ਤੁਸੀਂ ਬੈਠੋ। ਉਹਨਾਂ ਲਈ ਪਾਣੀ ਲੈ ਕੇ ਆਉਂਦੀ ਆ, ਫਿਰ ਉਸ ਤੋਂ ਬਾਅਦ ਚਾਹ ਬਣਾਉਂਦੀ ਆ। ਚਾਹ ਤੋਂ ਬਾਅਦ ਉਹ ਪੁੱਛਦੀ ਆ ਕਿ ਰੋਟੀ ਤੁਸੀਂ ਹੁਣੇ ਖਾਣੀ ਆ ਕਿ ਠਹਿਰ ਕੇ ਖਾਓਗੇ? ਤਾਂ ਰਾਣੀ ਕਹਿੰਦੀ ਕਿ ਹੁਣੇ ਚਾਹ ਪੀਤੀ ਆ ਹਨਾ, ਵੀ ਮੈਂ ਉੱਧਰ ਵੀਰੇ ਦੇ ਰੱਖੜੀ ਬੰਨ੍ਹ ਆਵਾਂ, ਉਦੋਂ ਮਤਲਬ ਆ ਕੇ ਰੋਟੀ ਖਾ ਲਾਂਗੇ। ਤੇ ਉਹ ਕਹਿੰਦੀ ਵੀ ਤੁਹਾਨੂੰ ਕਾਹਲ ਤਾਂ ਨਹੀਂ, ਤੁਸੀਂ ਜਾਣਾ ਤਾਂ ਨਹੀਂ? ਪ੍ਰੀਤ ਕਹਿੰਦੀ ਵੀ ਨਹੀਂ, ਅਸੀਂ ਤਾਂ ਕਿਤੇ ਨਹੀਂ ਜਾਣਾ। ਉਹ ਕਹਿੰਦੀ ਕਿਉਂ, ਤੁਸੀਂ ਜਾਣਾ ਨਹੀਂ ਰੱਖੜੀ ਬੰਨ੍ਹਣ? ਕਹਿੰਦੀ ਨਹੀਂ, ਮੈਂ ਨਹੀਂ ਜਾਣਾ। ਉਹ ਚਲੋ ਉਹਨੂੰ ਨਹੀਂ ਪੁੱਛਦੀ ਆਪਣੀ ਭਾਬੀ ਨੂੰ। ਉਸ ਤੋਂ ਬਾਅਦ ਉਹ ਆਪਣੀ ਮੰਮੀ ਨੂੰ ਸਾਈਡ ਤੇ ਲਿਜਾ ਕੇ ਪੁੱਛਦੀ ਆ ਕਿ ਮੰਮੀ, ਭਾਬੀ ਕਿਉਂ ਨਹੀਂ ਜਾ ਰਹੀ ਆਪਦੇ ਭਰਾ ਦੇ ਰੱਖੜੀ ਬੰਨ੍ਹਣ ਹਨਾ? ਤਾਂ ਉਹਦੀ ਮੰਮੀ ਉਹਨੂੰ ਦੱਸਦੀ ਆ ਕਿ ਮੈਨੂੰ ਨਹੀਂ ਪਤਾ ਪੁੱਤ, ਜਦੋਂ ਇਹ ਪਿਛਲੀ ਵਾਰੀ ਰੱਖੜੀ ਬੰਨ੍ਹ ਕੇ ਆਏ ਆ ਤਾਂ ਇਹਨਾਂ ਦੋਨਾਂ ਜੀਆਂ ਦੀ ਆਪਸ ਵਿੱਚ ਕਾਫੀ ਲੜਾਈ ਹੋਈ ਸੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ, ਨਾ ਮੈਂ ਪੁੱਛਿਆ, ਵੀ ਇਸ ਵਾਰ ਇਹਨਾਂ ਦੀ ਕੋਈ ਤਿਆਰੀ ਨਹੀਂ ਲੱਗਦੀ ਮੈਨੂੰ, ਕਿਉਂਕਿ ਨਹੀਂ ਤਾਂ ਇਹ ਤੈਨੂੰ ਫੋਨ ਕਰਨ ਲੱਗ ਜਾਂਦੇ ਆ ਵੀ ਤੂੰ ਜਲਦੀ ਆ ਜੀਂ, ਫਿਰ ਅਸੀਂ ਜਾਣਾ। ਚਲੋ ਉਸ ਤੋਂ ਬਾਅਦ ਰਾਣੀ ਆਪਣੇ ਵੱਡੇ ਭਰਾ ਦੇ ਰੱਖੜੀ ਬੰਨ੍ਹ ਆਉਂਦੀ ਆ, ਉੱਧਰੋਂ ਆ ਕੇ ਫਿਰ ਇੱਧਰ ਆ ਜਾਂਦੀ ਆ, ਕਿਉਂਕਿ ਉਹਦੀ ਵੱਡੇ ਭਰਾ ਭਰਜਾਈ ਨੇ ਵੀ ਜਾਣਾ ਸੀ ਰੱਖੜੀ ਬੰਨ੍ਹਣ, ਉਹ ਚਲੇ ਗਏ ਸੀ। ਤੇ ਰਾਣੀ ਫਿਰ ਇੱਧਰ ਹੀ ਆਉਂਦੀ ਆ। ਉਹਦੇ ਆਉਂਦੇ ਨੂੰ ਪ੍ਰੀਤ ਰੋਟੀ ਪਾਣੀ ਤਿਆਰ ਕਰ ਲੈਂਦੀ ਆ ਤੇ ਰੋਟੀ ਪਾਣੀ ਖਾਣ ਤੋਂ ਪਹਿਲਾਂ ਉਹ ਕਹਿੰਦੀ ਕਿ ਚਲੋ ਮੈਂ ਆਪਣੇ ਵੱਡੇ ਵੀਰ ਦੇ ਰੱਖੜੀ ਤਾਂ ਬੰਨ੍ਹ ਆਈ, ਹੁਣ ਛੋਟੇ ਦੇ ਬੰਨ੍ਹ ਦਿਆਂ, ਵੀ 10:15 ਦਾ ਟਾਈਮ ਆਗਾ, ਵੀ ਫਿਰ ਪਣਾਈ 'ਚ ਹੋ ਜਾਊਗਾ ਟਾਈਮ। ਚਲੋ ਰਾਣੀ ਆਪਣੇ ਭਰਾ ਦੇ ਰੱਖੜੀ ਬੰਨ੍ਹਦੀ ਆ ਤੇ ਉਹ ਉਹਨੂੰ 2000 ਰੁਪਏ ਸ਼ਗਨ ਦਿੰਦਾ। ਤੇ ਪ੍ਰੀਤ ਕਹਿੰਦੀ ਕਿ ਦੀਦੀ, ਤੁਸੀਂ ਇਸ ਵਾਰ ਦੱਸ ਕੇ ਨਹੀਂ ਆਏ ਹਨਾ ਰੱਖੜੀ ਤੇ, ਵੀ ਮੈਂ ਤੁਹਾਡੇ ਲਈ ਕੋਈ ਸੂਟ ਵਗੈਰਾ ਨਹੀਂ ਲਿਆ। ਉਹ ਵੀ ਆਪਣੇ ਕੋਲੋਂ 2000 ਰੁਪਈਆ ਆਪਣੀ ਨਣਦ ਨੂੰ ਦਿੰਦੀ ਆ। ਪਰ ਉਹ ਕਹਿੰਦੀ ਕਿ ਨਹੀਂ ਭਾਬੀ, ਵੀਰੇ ਨੇ ਦੇਤਾ, ਇੱਕੋ ਹੀ ਗੱਲ ਆ ਹਨਾ, ਵੀਰੇ ਨੇ ਦੇਤਾ ਕਿ ਭਾਬੀ ਨੇ ਦੇਤਾ। ਉਹ ਕਹਿੰਦੀ ਨਹੀਂ, ਉਹ ਤੁਹਾਡੇ ਭਰਾ ਦਾ ਜਿਹੜਾ ਸੀ ਹਨਾ, ਉਹਨਾਂ ਨੇ ਕਰਤਾ ਸ਼ਗਨ, ਵੀ ਇਹ ਤਾਂ ਮੈਂ ਆਪਣੇ ਵੱਲੋਂ ਆਪਣੀ ਖੁਸ਼ੀ ਨਾਲ ਦੇ ਰਹੀ ਹਾਂ। ਚਲੋ ਜ਼ਿਆਦਾ ਕਹਿਣ ਤੇ ਰਾਣੀ ਆ ਜਿਹੜੀ ਆਪਣੀ ਭਾਬੀ ਤੋਂ 2000 ਰੁਪਏ ਸ਼ਗਨ ਫੜ ਲੈਂਦੀ ਆ।
ਤੇ ਉਸ ਤੋਂ ਬਾਅਦ ਉਹਦੀ ਭਾਬੀ ਰਸੋਈ ਦੇ ਵਿੱਚ ਰੋਟੀ ਬਣਾਉਣ ਲਈ ਚਲੀ ਜਾਂਦੀ ਆ। ਰਾਣੀ ਆਪਣੀ ਭਾਬੀ ਦੇ ਪਿੱਛੇ ਆ ਜਾਂਦੀ ਆ ਤੇ ਆਪਣੀ ਭਾਬੀ ਨੂੰ ਕਹਿੰਦੀ ਕਿ ਭਾਬੀ, ਅੱਗੇ ਤਾਂ ਤੁਸੀਂ ਹਰ ਵਾਰ ਰੱਖੜੀ ਬੰਨ੍ਹਣ ਜਾਂਦੇ ਹੋ, ਵੀ ਇਸ ਵਾਰ ਤੁਸੀਂ ਕਿਉਂ ਨਹੀਂ ਗਏ? ਤਾਂ ਉਹ ਆਪਣੀ ਨਣਦ ਨੂੰ ਦੱਸਦੀ ਆ ਕਿ ਪਿਛਲੇ ਸਾਲ ਜਦੋਂ ਅਸੀਂ ਰੱਖੜੀ ਬੰਨ੍ਹਣ ਗਏ ਆ, ਅਸੀਂ ਗਏ ਹੈ ਨਾ ਵੀ ਗੱਡੀ 'ਤੇ ਗਏ ਸੀ, ਚਲੋ ਤੇਲ ਪਾਣੀ ਦਾ ਖਰਚਾ ਹੁੰਦਾ ਹੈ ਨਾ, ਫਿਰ ਜਦੋਂ ਜਾਂਦੇ ਹਾਂ ਆਪਾਂ ਬੱਚਿਆਂ ਲਈ ਫਰੂਟ ਵਗੈਰਾ ਲੈ ਲਏ, ਮੈਂ ਤੇ ਮਠਿਆਈ ਦਾ ਡੱਬਾ ਲੈ ਲਿਆ। ਵੀ ਮੇਰੇ ਭਰਾ ਦੇ ਹਾਲਾਤ ਆ ਜਿਹੜੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਆਪਾਂ ਵੀ ਪਹਿਲਾਂ ਇਹਨਾਂ ਹਾਲਾਤਾਂ 'ਚੋਂ ਹੀ ਲੰਘੇ ਹਾਂ। ਚਲੋ ਹੁਣ ਤੁਹਾਡੇ ਭਰਾ ਨੂੰ ਨੌਕਰੀ ਮਿਲ ਗਈ ਅਤੇ ਆਪਣੇ ਹਾਲਾਤ ਆ ਜਿਹੜੇ ਉਹ ਠੀਕ ਹੋ ਗਏ। ਵੀ ਮੇਰੇ ਭਰਾ ਨੇ ਮੈਨੂੰ 200 ਰੁਪਈਆ ਸ਼ਗਨ ਦੇਤਾ ਅਤੇ ਤੁਹਾਡੇ ਵੀਰ ਨੇ ਆ ਕੇ ਮੈਨੂੰ ਬਹੁਤ ਤਾਨੇ ਮਿਹਣੇ ਮਾਰੇ ਅਤੇ ਮੈਨੂੰ ਕਹਿੰਦੇ ਕਿ ਮੈਂ 500 ਰੁਪਈਆ ਮਠਿਆਈ 'ਤੇ ਲਾਇਆ, 200 ਰੁਪਏ ਦੇ ਮੈਂ ਫਰੂਟ ਖਰੀਦੇ ਅਤੇ 500 ਦਾ ਮੈਂ ਤੇਲ ਮਚਾਇਆ। ਮੇਰਾ ਇੰਨਾ ਖਰਚਾ ਕਰਾ ਕੇ ਅਤੇ ਤੇਰੇ ਭਰਾ ਨੇ ਸਾਨੂੰ ਭਿਖਾਰੀ ਸਮਝਿਆ, 200 ਰੁਪਏ ਸ਼ਗਨ ਦੇ ਕੇ ਮੋੜਤਾ। ਅਤੇ ਉਸ ਤੋਂ ਬਾਅਦ ਮੈਂ ਸੋਚ ਲਿਆ ਕਿ ਮੈਂ ਕਦੇ ਨਹੀਂ ਜਾਊਂਗੀ, ਕਿਉਂਕਿ ਅੱਜ ਵੀ ਜੇ ਮੈਂ ਜਾਂਦੀ ਹਾਂ ਤਾਂ ਮੇਰੇ ਭਰਾ ਦੀ ਹੈਸੀਅਤ 200 ਰੁਪਈਆ ਦੇਣ ਵਾਲੀ ਹੋਈ ਹੈਗੀ। ਅਤੇ ਚਲੋ ਉਹ ਕਹਿੰਦੀ ਕਿ ਨਹੀਂ ਭਾਬੀ, ਇਹ ਗੱਲ ਹੈਗੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਤਾਂ ਉਹ ਕਹਿੰਦੀ ਵੀ ਮੈਂ ਤੁਹਾਨੂੰ ਕੀ ਦੱਸਦੀ ਹੈ ਨਾ, ਤੁਹਾਡਾ ਕੀ ਕਸੂਰ ਆ, ਵੀ ਮੈਂ ਨਹੀਂ ਜਾਣਾ। ਉਸ ਤੋਂ ਬਾਅਦ ਜਿਹੜੀ ਰਾਣੀ ਆ ਉਹ ਆਪਣੀ ਮਾਂ ਨੂੰ ਦੱਸਦੀ ਆ ਕਿ ਮਾਂ, ਭਰਾ ਤੇ ਭਾਬੀ 'ਚ ਆਹ ਗੱਲ ਹੋਈ ਆ, ਵੀ ਭਰਾ ਹੁਣ ਆਪਣਾ ਟਾਈਮ ਭੁੱਲ ਗਿਆ। ਜਦੋਂ ਭਰਾ 'ਤੇ ਮਾੜਾ ਟਾਈਮ ਸੀ, ਮੈਂ ਤਾਂ ਵਧੀਆ ਤਕੜੇ ਘਰੇ ਵਿਆਹੀ ਹਾਂ ਅਤੇ ਜਦੋਂ ਵੀ ਮੈਂ ਰੱਖੜੀ ਬੰਨ੍ਹਣ ਆਉਂਦੀ ਸੀ, ਵੀ ਮੈਨੂੰ ਤਾਂ ਜੇ ਭਰਾ 50 ਰੁਪਏ ਵੀ ਦੇ ਦਿੰਦਾ ਸੀ, ਮੈਂ ਤਾਂ ਖੁਸ਼ ਹੋ ਕੇ ਮੁੜ ਜਾਂਦੀ ਸੀ। ਵੀ ਹੁਣ ਇਹ ਪੈਸੇ ਕਮਾਉਣ ਲੱਗ ਗਿਆ ਅਤੇ ਇਹ ਪੈਰ ਛੱਡ ਗਿਆ। ਵੀ ਭਾਬੀ ਆਪਣਾ ਸਾਰਾ ਦਿਨ ਇੰਨਾ ਖਿਆਲ ਰੱਖਦੀ ਆ ਹੈ ਨਾ, ਆਪਾਂ ਭਾਬੀ ਨਾਲ ਵਰਤਣਾ ਕਿ ਉਹਦੇ ਭਰਾ ਭਰਜਾਈ ਨਾਲ? ਨਾਲੇ ਜਿਹੜੇ ਰਿਸ਼ਤੇ ਹੁੰਦੇ ਆ ਉਹ ਪੈਸੇ ਦੇ ਥੋੜ੍ਹੀ ਮੁਹਤਾਜ ਹੁੰਦੇ ਆ। ਜਦੋਂ ਅਗਲਾ ਪਿਆਰ ਨਾਲ ਬੁਲਾਉਂਦਾ, ਪਿਆਰ ਨਾਲ ਜਿੰਨੀ ਵੀ ਰਿਸਪੈਕਟ ਕਰਦਾ, ਜੋ ਵੀ ਦਿੰਦਾ, ਉਹੀ ਕਬੂਲ ਕਰਨਾ ਚਾਹੀਦਾ। ਵੀ ਮੈਨੂੰ ਤਾਂ ਵੀਰੇ ਦੀ ਇਹ ਗੱਲ ਵਧੀਆ ਨਹੀਂ ਲੱਗੀ। ਤਾਂ ਰਾਣੀ ਦੀ ਮਾਂ ਕਹਿੰਦੀ ਕਿ ਇਹ ਗੱਲ ਆ ਪੁੱਤ, ਫਿਰ ਤਾਂ ਕਹਿੰਦੀ ਪਰਵਰਿਸ਼ 'ਤੇ ਵੀ ਸਵਾਲ ਉੱਠਦਾ। ਉਹ ਦੋਨੋਂ ਮਾਵਾਂ ਧੀਆਂ ਉੱਠਦੀਆਂ ਤੇ ਡਰਾਇੰਗ ਰੂਮ ਦੇ ਵਿੱਚ ਜਾਂਦੀਆਂ ਨੇ। ਡਰਾਇੰਗ ਰੂਮ ਦੇ ਵਿੱਚ ਉਹ ਦੋਨੋਂ ਜੀਜਾ ਸਾਲਾ ਬੈਠੇ ਗੱਲਾਂ ਕਰ ਰਹੇ ਹੁੰਦੇ ਆ ਤੇ ਰਾਣੀ ਆਪਣੇ ਭਰਾ ਨੂੰ ਕਹਿੰਦੀ ਕਿ ਵੀਰਾ, ਤੂੰ ਕਿੰਨਾ ਕੁ ਵੱਡਾ ਹੋ ਗਿਆ, ਤੂੰ ਮੈਨੂੰ ਐਂ ਦੱਸ ਕਿ ਤੂੰ ਜਦੋਂ ਵੀ ਮੈਂ ਰੱਖੜੀ ਬੰਨ੍ਹਣ ਆਉਣੀ ਆ ਤੇ ਮੈਨੂੰ ਤੂੰ ਕੀ ਦਿੰਨਾ? ਉਹ ਕਹਿੰਦਾ ਵੀ ਦੇਖ, ਆਪਣੀ ਹੈਸੀਅਤ ਦੇ ਮੁਤਾਬਕ ਮੈਂ ਦਿੰਨਾ। ਕਹਿੰਦੀ ਵੀ ਮੈਨੂੰ ਤਾਂ 2000 ਰੁਪਈਆ ਨਹੀਂ ਚਾਹੀਦਾ, ਮੈਨੂੰ ਤਾਂ ਤੂੰ 40,000 ਰੁਪਈਆ ਦੇ। ਉਹ ਕਹਿੰਦਾ ਕਮਾਲ ਹੋ ਗਈ ਭੈਣੇ ਤੇਰੀ, 40,000 ਮੈਂ ਤੈਨੂੰ ਕਿਵੇਂ ਦੇਵਾਂ? ਉਦੋਂ ਤਾਂ ਤੂੰ 2000 ਰੁਪਈਆ ਹੱਸ ਕੇ ਫੜ ਲਿਆ। ਕਹਿੰਦੀ ਜਿਹੜੇ ਹਿਸਾਬ ਨਾਲ ਤੇਰੇ ਜੀਜੇ ਦੀ ਤੇ ਮੇਰੇ ਸਹੁਰਿਆਂ ਦੀ ਕਮਾਈ ਆ, ਫਿਰ 2000 ਤਾਂ ਮੈਨੂੰ ਥੋੜ੍ਹਾ ਹੀ ਲੱਗੂਗਾ। ਮੇਰਾ ਸ਼ਰੀਕਾ ਕਬੀਲਾ, ਮੇਰੀ ਸੱਸ ਮੈਨੂੰ ਪੁੱਛਣਗੀਆਂ ਕਿ ਤੇਰੇ ਭਰਾ ਨੇ ਕੀ ਦਿੱਤਾ, ਤੇ ਮੈਂ ਕਿਵੇਂ ਕਹੂੰ ਕਿ 2000 ਦਿੱਤਾ? ਮੈਨੂੰ ਤਾਂ 40,000 ਰੁਪਇਆ ਦੇ। ਉਹ ਕਹਿੰਦਾ ਭੈਣੇ, ਇਹਦਾ ਮਤਲਬ ਤਾਂ ਫਿਰ ਤੂੰ ਲਾਲਚੀ ਆ। ਰਿਸ਼ਤੇ ਆ ਜਿਹੜੇ ਇਹ ਲੈਣ ਦੇਣ ਦੇ ਮੁਹਤਾਜ ਨਹੀਂ ਹੁੰਦੇ, ਪਿਆਰ ਦੇ ਹੁੰਦੇ ਆ।
ਫਿਰ ਉਹ ਕਹਿੰਦੀ, ਜੇ ਤੂੰ ਮੈਨੂੰ ਇਹ ਗੱਲ ਸਮਝਾਉਣਾ ਤੇ ਤੇਰੇ ਦਿਮਾਗ ਨੂੰ ਕੀ ਹੋਇਆ? ਜੇ ਭਾਬੀ ਦੇ ਭਰਾ ਨੇ 200 ਰੁਪਈਆ ਦਿੱਤਾ ਸੀ ਤਾਂ ਭਾਬੀ ਨੂੰ ਦਿੱਤਾ ਸੀ, ਤੂੰ ਤਾਂ ਉੱਥੇ ਜਾ ਕੇ ਕੇਲੇ ਵੇਚਣ ਗਿਆ ਸੀ, ਹਿਸਾਬ ਕਿਤਾਬ ਕਰਨ ਬਹਿ ਗਿਆ, ਮੈਂ ਇੰਨੇ ਲਾਏ। ਦੇਖ, ਜੇ ਤੇਰੀ ਹੈਸੀਅਤ ਸੀ ਤੂੰ ਲਾ ਤੇ, ਜਿੰਨੀ ਉਹਨਾਂ ਦੀ ਹੈਸੀਅਤ ਸੀ ਉਹਨਾਂ ਨੇ ਦੇਤਾ। ਵੀ ਇਹ ਲੈਣ ਦੇਣ ਦਾ ਸੌਦਾ ਕਰਨ ਥੋੜ੍ਹੀ ਜਾਈਦਾ ਹੁੰਦਾ, ਇਹ ਤਾਂ ਪਿਆਰ ਹੁੰਦਾ। ਜਿਵੇਂ ਮੇਰੇ ਘਰਦਿਆਂ ਦੀ ਹੈਸੀਅਤ ਮੇਰੇ ਸਹੁਰਿਆਂ ਦੀ ਤੁਹਾਡੇ ਨਾਲੋਂ ਵੱਡੀ ਆ ਤੇ ਤੇਰੇ ਸਹੁਰਿਆਂ ਦੀ ਤੁਹਾਡੇ ਨਾਲੋਂ ਘੱਟ ਹੋਊ, ਇਹ ਹੈਸੀਅਤ ਨਹੀਂ ਹੁੰਦੀ, ਹਰੇਕ ਦੀ ਕਬੀਲਦਾਰੀ ਆ। ਮਿਡਲ ਪਰਿਵਾਰਾਂ ਦੇ ਵਿੱਚ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ। ਰਿਸ਼ਤਿਆਂ ਦੇ ਵਿੱਚ ਪੈਸਾ ਨਹੀਂ ਵੇਖੀਦਾ ਹੁੰਦਾ, ਪੈਸੇ ਨਾਲ ਨਹੀਂ ਤੋਲੀਦੇ ਹੁੰਦੇ। ਜੇ ਭਾਬੀ ਦਾ ਭਰਾ ਅੱਜ ਮਾੜੇ ਹਾਲਾਤ ਚੋਂ ਲੰਘ ਰਿਹਾ, ਕਿੱਥੇ ਤਾਂ ਤੈਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿੱਥੇ ਤੂੰ ਭਾਬੀ ਨੂੰ ਤਾਨੇ ਮਿਹਣੇ ਸੁਣਾਉਣਾ। ਨਾਲੇ ਤੇਰੇ ਯਾਦ ਆ, ਜਦੋਂ ਦੀ ਭਾਬੀ ਇਸ ਘਰੇ ਵਿਆਹ ਕੇ ਆਈ ਆ, ਦਿਨ ਬਦਲੇ ਆ, ਭਾਬੀ ਕਰਮਾਂ ਵਾਲੀ ਆ, ਉਸ ਤੋਂ ਬਾਅਦ ਤੈਨੂੰ ਨੌਕਰੀ ਮਿਲੀ ਆ। ਸਾਰੀ ਉਮਰ ਤੂੰ ਨੌਕਰੀ ਵਾਸਤੇ ਧੱਕੇ ਖਾਂਦਾ ਰਿਹਾ, ਤੈਨੂੰ ਨੌਕਰੀ ਨਹੀਂ ਮਿਲੀ ਸੀ। ਨਾਲੇ ਜਦੋਂ ਦੀ ਭਾਬੀ ਆਈ ਆ, ਉਹਨੇ ਆਪਣੇ ਘਰ ਨੂੰ ਸਵਰਗ ਬਣਾਤਾ। ਸਾਡੇ ਆਇਆਂ ਤੋਂ ਕਦੇ ਮੱਥੇ ਵੱਟ ਨਹੀਂ ਪਾਇਆ, ਚੰਗਾ ਵਧੀਆ ਰੋਟੀ ਪਾਣੀ ਕਰਦੀ ਆ, ਸਾਡੀ ਸੇਵਾ ਕਰਦੀ ਆ। ਵੀ ਮੰਮੀ ਨੂੰ ਤਾਂ ਉਹ ਹਾਂਜੀ ਹਾਂਜੀ ਕਰਦੀ ਆ, ਕੀ ਮਾੜਾ ਕੀਤਾ ਉਹਨੇ? ਜੇ ਤਾਂ ਉਹ ਆਪਣੇ ਨਾਲ ਚੰਗਾ ਬਿਹੇਵ ਨਾ ਕਰਦੀ ਹੋਵੇ ਤੇ ਆਪਣੇ ਭਰਾ ਭਰਜਾਈਆਂ ਨੂੰ ਹੀ ਲੁੱਝਦੀ ਹੋਵੇ, ਫਿਰ ਤਾਂ ਚਲੋ ਆਪਾਂ ਕਹੀਏ, ਉਹ ਤਾਂ ਉਹਨਾਂ ਨਾਲੋਂ ਆਪਣਾ ਵੱਧ ਕਰਦੀ ਆ। ਮੈਨੂੰ ਤਾਂ ਨਹੀਂ ਤੇਰੀ ਇਹ ਗੱਲ ਚੰਗੀ ਲੱਗੀ। ਤੇ ਫਿਰ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਚਲੋ ਜੀ ਆਪਾਂ ਨਹੀਂ ਰੋਟੀ ਖਾ ਕੇ ਜਾਂਦੇ, ਜਿਹੜੇ ਭੈਣ ਭਰਾ ਰਿਸ਼ਤਿਆਂ ਨੂੰ ਪੈਸੇ ਨਾਲ ਤੋਲਦੇ ਆ, ਮੈਨੂੰ ਨਹੀਂ ਚਾਹੀਦੇ ਇਹੋ ਜਿਹੇ ਰਿਸ਼ਤੇ। ਜਦੋਂ ਉਹ ਉੱਠ ਕੇ ਜਾਣ ਲੱਗਦੇ ਆ ਤਾਂ ਰਾਣੀ ਦਾ ਭਰਾ ਕਹਿੰਦਾ ਕਿ ਭੈਣੇ ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ, ਚੱਲ ਕੋਈ ਨਾ, ਮੈਂ ਪ੍ਰੀਤ ਨੂੰ ਮਨਾਊਂਗਾ ਤੇ ਉਹਨੂੰ ਰੱਖੜੀ ਲਈ ਵੀ ਜ਼ਰੂਰ ਲੈ ਕੇ ਜਾਊਂਗਾ। ਉਸ ਤੋਂ ਬਾਅਦ ਚਲੋ ਉਹ ਰੋਟੀ ਖਾਂਦੇ ਆ। ਰੋਟੀ ਖਾ ਕੇ ਰਾਣੀ ਕਹਿੰਦੀ ਕਿ ਅਸੀਂ ਜਾਣਾ ਗਾ, ਵੀ ਅੱਗੋਂ ਮੇਰੀ ਨਨਾਣ ਆਈ ਆ, ਉਹਨੇ ਵੀ ਰੱਖੜੀ ਲੈ ਕੇ ਆਈ ਆ ਉਹ, ਵੀ ਅਸੀਂ ਮੁੜਦੇ ਆ। ਚਲੋ ਉਹ ਰੋਟੀ ਪਾਣੀ ਖਾ ਕੇ ਚਲੇ ਜਾਂਦੇ ਆ। ਜਦੋਂ ਉਹ ਚਲੇ ਜਾਂਦੇ ਆ ਤਾਂ ਜਿਹੜਾ ਰਾਣੀ ਦਾ ਭਰਾ ਹੁੰਦਾ ਉਹ ਆਪਣੇ ਸਾਲੇ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਵੀਰੇ ਅਸੀਂ ਰੱਖੜੀ ਬੰਨ੍ਹਣ ਆ ਰਹੇ ਹਾਂ, ਤੁਸੀਂ ਘਰੇ ਹੀ ਹੋ? ਉਹ ਕਹਿੰਦਾ ਕਿ ਹਾਂਜੀ ਭਾਜੀ ਅਸੀਂ ਘਰੇ ਹੀ ਹਾਂ। ਉਹ ਜਿਹੜਾ ਪ੍ਰੀਤ ਦਾ ਭਰਾ ਹੁੰਦਾ ਉਹ ਸੁਣ ਕੇ ਉਹਨੂੰ ਚਾਅ ਚੜ੍ਹ ਜਾਂਦਾ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਅੱਜ ਤਾਂ ਪ੍ਰੀਤ ਦਾ ਲੇਟ ਫੋਨ ਆਇਆ ਵੀ ਉਹਨਾਂ ਨੇ ਆਉਣਾ ਗਾ। ਉਹ ਫਟਾਫਟ ਰੋਟੀ ਪਾਣੀ ਦੀ ਤਿਆਰੀ ਕਰਦੀ ਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਘਰੇ ਤਾਂ ਆਪਣੇ ਪੈਸੇ ਹੈ ਨਹੀਂ, ਤੁਸੀਂ ਐਂ ਕਰੋ ਚਾਚੇ ਤੋਂ 1000 ਰੁਪਈਆ ਉਧਾਰਾ ਫੜ ਲਿਆਓ। ਪ੍ਰੀਤ ਦੀ ਭਰਜਾਈ ਕਹਿੰਦੀ ਵੀ ਹੁਣ ਕੁੜੀ ਨੂੰ ਖਾਲੀ ਥੋੜ੍ਹੀ ਮੋੜਾਂਗੇ, ਘੱਟੋ ਘੱਟ 1000 ਰੁਪਈਆ ਤਾਂ ਦੇਵਾਂਗੇ। ਚਲੋ ਉਹ ਆਪਣੇ ਘਰ ਵਾਲੀ ਦੇ ਆਖੇ ਲੱਗ ਕੇ ਚਾਚੇ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਮੈਨੂੰ 1000 ਰੁਪਈਆ ਉਧਾਰਾ ਦੇ ਦਿਓ। ਤਾਂ ਉਹਦਾ ਚਾਚਾ ਕਹਿੰਦਾ ਵੀ ਤੁਸੀਂ ਕੀ ਕਰਨਾ, ਵੀ ਤੂੰ ਥੋੜ੍ਹੇ ਦਿਨਾਂ ਤੋਂ ਉਧਾਰੇ ਪੈਸੇ ਲੈਣ ਆ ਜਾਂਦਾ, ਵੀ ਮੋੜੇਗਾ ਕਿਵੇਂ? ਉਹ ਕਹਿੰਦਾ ਵੀ ਚਾਚਾ ਜਦੋਂ ਮੈਂ ਉਧਾਰੇ ਲੈਣ ਆਉਣਾ ਤਾਂ ਮੋੜੂੰਗਾ ਵੀ ਹਨਾ, ਵੀ ਅੱਜ ਕੁੜੀ ਨੇ ਰੱਖੜੀ ਬੰਨ੍ਹਣ ਆਉਣਾ ਭੈਣ ਨੇ, ਵੀ ਉਹਨੂੰ 1000 ਰੁਪਈਆ ਤਾਂ ਦੇਊਂਗਾ। ਤਾਂ ਉਹਦਾ ਚਾਚਾ ਉਹਨੂੰ ਸੁਣਾ ਕੇ ਕਹਿੰਦਾ ਕਿ ਆਪਣੀ ਚਾਦਰ ਤੋਂ ਪੈਰ ਵੱਧ ਨਹੀਂ ਪਸਾਰਨੇ ਚਾਹੀਦੇ, ਜਿੰਨੀ ਕੁ ਚਾਦਰ ਹੋਵੇ ਓਨੇ ਕੁ ਹੀ ਪਸਾਰਨੇ ਚਾਹੀਦੇ ਆ, ਅੱਡੀਆਂ ਚੁੱਕ ਕੇ ਫਾਹਾ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਨਾ ਪ੍ਰੀਤ ਨੂੰ ਪੈਸੇ ਦੇਈਂ, ਜਿਹੋ ਜਿਹਾ ਤੇਰੇ ਘਰੇ ਹੋਇਆ ਖਵਾ ਪਿਆ ਕੇ ਮੋੜ ਦੀਂ। ਉਹ ਕਹਿੰਦਾ ਵੀ ਚਾਚਾ ਜੀ ਮੈਂ ਪੈਸੇ ਲੈਣ ਆਇਆ ਉਧਾਰ ਹਨਾ, ਜੇ ਦੇਣੇ ਆ ਤਾਂ ਦੇ ਦਿਓ, ਵੀ ਚੱਲ ਬਾਕੀ ਨੇ ਮੈਂ ਆਪਣਾ ਦੇਖ ਲੂੰ। ਚੱਲ ਉਹਦਾ ਚਾਚਾ ਉਹਨੂੰ 500 ਰੁਪਈਆ ਦੇ ਦਿੰਦਾ ਤੇ ਕਹਿੰਦਾ ਕਿ 500 ਹੈਗਾ ਮੇਰੇ ਕੋਲ, ਇਹ ਲੈ ਜਾ, ਵੀ ਇੱਦੋਂ ਵੱਧ ਦੀ ਮੇਰੇ ਤੋਂ ਉਮੀਦ ਨਾ ਰੱਖੀਂ।
ਪ੍ਰੀਤ ਦਾ ਭਰਾ ਵਿਚਾਰਾ ਜਲੀਲ ਹੋ ਕੇ ਤੇ 500 ਰੁਪਈਆ ਲੈ ਕੇ ਮੁੜ ਆਉਂਦਾ ਤੇ ਆ ਕੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਰੋਟੀ ਪਾਣੀ ਦੀ ਤਿਆਰੀ ਕਰ ਲਾ, ਉਹ ਆਉਣ ਵਾਲੇ ਹੋਣਗੇ। ਉਹਦੀ ਭਰਜਾਈ ਖੁਸ਼ੀ-ਖੁਸ਼ੀ ਰੋਟੀ ਪਾਣੀ ਤਿਆਰ ਕਰਦੀ ਆ ਤੇ ਇੱਧਰ ਪ੍ਰੀਤ ਦੇ ਘਰ ਵਾਲਾ ਪ੍ਰੀਤ ਨੂੰ ਕਹਿੰਦਾ, ਪ੍ਰੀਤ ਤਿਆਰ ਹੋ ਜਾ, ਆਪਾਂ ਕਿਤੇ ਜਾ ਕੇ ਆਉਣਾ। ਪ੍ਰੀਤ ਕਹਿੰਦੀ ਵੀ ਆਪਾਂ ਕਿੱਥੇ ਜਾਣਾ? ਕਹਿੰਦਾ ਚੱਲ ਕਿਤੇ ਤਾਂ ਲੈ ਕੇ ਜਾਊਂਗਾ। ਤੇ ਪ੍ਰੀਤ ਮਨ ਹੀ ਮਨ ਸੋਚਦੀ ਆ ਵੀ ਕਿਤੇ ਇਹ ਮੈਨੂੰ ਰੱਖੜੀ ਬੰਨ੍ਹਣ ਤਾਂ ਨਹੀਂ ਲੈ ਕੇ ਜਾਂਦਾ। ਫਿਰ ਸੋਚਦੀ ਆ ਨਹੀਂ, ਨਹੀਂ ਲੈ ਕੇ ਜਾਂਦਾ, ਪਿਛਲੀ ਵਾਰ ਤਾਂ ਇੰਨਾ ਬੁੜਬੁੜ ਕਰਦਾ ਸੀ, ਇਹ ਕਿੱਥੋਂ ਲੈ ਜਾਊਗਾ। ਚੱਲ ਉਹ ਕਹਿੰਦੀ ਵੀ ਨਹੀਂ, ਪਹਿਲਾਂ ਮੈਨੂੰ ਦੱਸੋ ਤੁਸੀਂ ਕਿੱਥੇ ਲੈ ਕੇ ਜਾਣਾ। ਕਹਿੰਦਾ ਕਮਲੀਏ ਕਿਤੇ ਤਾਂ ਲੈ ਕੇ ਜਾਊਂ, ਤਿਆਰ ਹੋ ਜਾ। ਕਹਿੰਦੀ ਨਹੀਂ ਨਹੀਂ ਦੱਸੋ। ਕਹਿੰਦਾ ਚੱਲ ਤੇਰੇ ਭਰਾ ਦੇ ਰੱਖੜੀ ਬੰਨ੍ਹ ਕੇ ਆਉਣੇ ਆ। ਪ੍ਰੀਤ ਕਹਿੰਦੀ ਨਾ, ਮੈਂ ਨਹੀਂ ਜਾਣਾ ਹੈਗਾ, ਫਿਰ ਤੁਸੀਂ ਕੇਲੇ ਸੇਬ ਦਾ ਤੇ ਮਠਿਆਈਆਂ ਦਾ ਹਿਸਾਬ ਕਿਤਾਬ ਲਾਉਂਗੇ, ਤੇਲ ਵੀ ਮਚਾਉਂਗੇ। ਮੇਰੇ ਭਰਾ ਦੀ ਤਾਂ ਇੰਨੀ ਹੈਸੀਅਤ ਹੈ ਨਹੀਂ ਕਿ ਉਹ ਤੇਰੇ ਤੇਲ ਮਚਾਏ ਦਾ ਤੇ ਕੇਲਿਆਂ ਦਾ ਜਿਹੜਾ ਮੁੱਲ ਮੋੜ ਸਕੇ। ਪ੍ਰੀਤ ਦੀ ਇਹ ਗੱਲ ਸੁਣ ਕੇ ਉਹਦੇ ਘਰ ਵਾਲਾ ਕਹਿੰਦਾ, ਅੱਛਾ ਇੰਨਾ ਗੁੱਸਾ, ਚੱਲ ਫਿਰ ਮਾਫ ਵੀ ਕਰ ਦੇ ਹੁਣ, ਨਹੀਂ ਕੁਛ ਕਹਿੰਦਾ, ਚੱਲ ਤੂੰ ਤਿਆਰ ਹੋ ਜਾ। ਚਲੋ ਇੰਨਾ ਕਹਿਣ ਦੀ ਦੇਰ ਸੀ ਹਨਾ, ਪ੍ਰੀਤ ਭੱਜ ਕੇ ਤਿਆਰ ਹੁੰਦੀ ਆ। ਕੁੜੀਆਂ ਨੂੰ ਆਪਣੇ ਪੇਕਿਆਂ ਦੇ ਜਾਣ ਦਾ ਇੰਨਾ ਚਾਅ ਹੁੰਦਾ ਵੀ ਉਹ ਸਾਰੇ ਗੁੱਸੇ ਭੁੱਲ ਜਾਂਦੀਆਂ। ਫਟਾਫਟ ਤਿਆਰ ਹੁੰਦੀ ਆ ਤੇ ਉਹ ਜਾਂਦੇ ਆ। ਜਾਂਦੇ ਹੋਏ ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਮਠਿਆਈ ਤੇ ਫਰੂਟ ਲੈ ਲਾ। ਤਾਂ ਪ੍ਰੀਤ ਕਹਿੰਦੀ ਵੀ ਨਹੀਂ, ਮੈਂ ਕੁਛ ਨਹੀਂ ਲੈ ਕੇ ਜਾਣਾ। ਤੇ ਉਹ ਘਰੋਂ ਹੀ ਇੱਕ ਖੰਮਣੀ ਚੱਕ ਲੈਂਦੀ ਆ ਵੀ ਮੈਂ ਆਪਣੇ ਭਰਾ ਦੇ ਇਹੀ ਰੱਖੜੀ ਬੰਨ੍ਹ ਆਊਂ, ਮੈਂ ਨਹੀਂ ਖਰਚ ਕਰਦੀ। ਪਰ ਉਹਦੇ ਘਰ ਵਾਲਾ ਕਹਿੰਦਾ ਕਿ ਨਹੀਂ ਪ੍ਰੀਤ, ਇਸ ਤਰ੍ਹਾਂ ਤਾਂ ਤੂੰ ਮੇਰੀ ਹੈ ਨਾ ਇਨਸਲਟ ਕਰ ਰਹੀ ਆ, ਜਦੋਂ ਮੈਂ ਤੇਰੇ ਤੋਂ ਮਾਫੀ ਮੰਗ ਲਈ ਵੀ ਨਹੀਂ ਤੂੰ ਲੈ ਲਾ ਜੋ ਕੁਛ ਲੈਣਾ। ਤਾਂ ਪ੍ਰੀਤ ਆਪਣੇ ਭਰਾ ਵਾਸਤੇ ਚਾਂਦੀ ਦੀ ਰੱਖੜੀ ਲੈਂਦੀ ਆ ਤੇ ਫਲ ਫਰੂਟ ਤੇ ਆਪਣੇ ਭਤੀਜਿਆਂ ਵਾਸਤੇ ਹੋਰ ਚੀਜ਼ਾਂ ਤੇ ਇੱਕ ਮਠਿਆਈ ਦਾ ਡੱਬਾ ਲੈ ਲੈਂਦੀ ਆ। ਜਾ ਕੇ ਉਹ ਆਪਣੇ ਭਰਾ ਭਰਜਾਈ ਨੂੰ ਮਿਲਦੀ ਆ ਤੇ ਉਹਦੇ ਭਰਾ ਭਰਜਾਈ ਨੂੰ ਵੀ ਵਧੀਆ ਚਾਅ ਚੜ੍ਹ ਜਾਂਦਾ। ਉਹਦੀ ਭਰਾ ਭਰਜਾਈ ਖੁਸ਼ ਹੋ ਜਾਂਦੇ ਆ ਤੇ ਪ੍ਰੀਤ ਆਪਣੇ ਭਰਾ ਦੇ ਰੱਖੜੀ ਬੰਨ੍ਹਦੀ ਆ। ਤਾਂ ਪ੍ਰੀਤ ਦਾ ਭਰਾ 100-100 ਦੇ ਪੰਜ ਨੋਟ ਕੱਢ ਕੇ ਆਪਣੀ ਭੈਣ ਨੂੰ ਦਿੰਦਾ ਤੇ ਕਹਿੰਦਾ, ਭੈਣੇ ਜਿਉਂਦੀ ਵਸਦੀ ਰਹਿ, ਤੇਰੇ ਕਰਕੇ ਹੈ ਨਾ ਇਸ ਘਰ ਦੇ ਵਿੱਚ ਖੁਸ਼ੀ ਆਉਂਦੀ ਆ। ਮੇਰੀ ਔਕਾਤ ਤਾਂ ਹੈ ਨਹੀਂ ਕਿ ਮੈਂ ਬਾਹਲੇ ਦੇ ਸਕਾਂ, ਪਰ ਜਿੰਨੀ ਵੀ ਮੇਰੀ ਹੈਸੀਅਤ ਹੈਗੀ ਆ ਵੀ ਇਹਨਾਂ ਨੂੰ ਕਬੂਲ ਕਰੀਂ। ਤਾਂ ਪ੍ਰੀਤ ਦੇ ਘਰ ਵਾਲਾ ਕੋਲੇ ਬੈਠਾ ਹੁੰਦਾ ਤੇ ਉਹ ਪ੍ਰੀਤ ਨੂੰ ਕਹਿੰਦਾ ਕਿ ਮੈਨੂੰ ਫੜਾ ਪੈਸੇ। ਪ੍ਰੀਤ ਨੂੰ ਇੱਦਾਂ ਮਹਿਸੂਸ ਹੁੰਦਾ ਵੀ ਇਹ ਜਿਵੇਂ ਹੁਣ ਮੇਰੀ ਬੇਇੱਜ਼ਤੀ ਕਰੂਗਾ, ਪਰ ਫਿਰ ਵੀ ਉਹ ਮੱਥੇ 'ਤੇ ਵੱਟ ਪਾ ਕੇ ਆਪਣੇ ਘਰ ਵਾਲੇ ਨੂੰ ਪੈਸੇ ਫੜਾ ਦਿੰਦੀ ਆ ਤੇ ਉਹਦੇ ਘਰ ਵਾਲਾ 100 ਦਾ ਇੱਕ ਨੋਟ ਕੱਢ ਕੇ ਪ੍ਰੀਤ ਨੂੰ ਫੜਾਉਂਦਾ ਤੇ ਬਾਕੀ ਚਾਰ ਨੋਟ ਆਪਣੇ ਸਾਲੇ ਦੀ ਜੇਬ ਵਿੱਚ ਪਾ ਦਿੰਦਾ ਤੇ ਕਹਿੰਦਾ ਕਿ ਨਹੀਂ ਵੀਰੇ, ਇਹ ਰਿਸ਼ਤੇ ਆ ਜਿਹੜੇ ਇਹ ਪੈਸੇ ਦੇ ਮੁਹਤਾਜ ਨਹੀਂ ਹੁੰਦੇ। ਸਾਨੂੰ ਪਤਾ ਕਿ ਤੇਰਾ ਜਿਹੜਾ ਟਾਈਮ ਆ ਉਹ ਥੋੜ੍ਹਾ ਜਿਹਾ ਔਖਾ ਚੱਲ ਰਿਹਾ, ਤੇਰੇ ਹਾਲਾਤ ਥੋੜ੍ਹੇ ਮਾੜੇ ਚੱਲ ਰਹੇ ਆ, ਤੈਨੂੰ ਪਸ਼ੂਆਂ ਦੇ ਵਿੱਚ ਕਿੰਨਾ ਘਾਟਾ ਪਿਆ, ਫਸਲ ਵੀ ਤੇਰੀ ਖਰਾਬ ਹੋ ਗਈ, ਵੀ ਅਸੀਂ ਤੇਰੇ ਤੋਂ ਪੈਸੇ ਨਹੀਂ ਲੈਣ ਆਏ, ਅਸੀਂ ਤਾਂ ਆਪਣਾ ਪਿਆਰ ਲੈ ਕੇ ਆਏ ਆ। ਉਸ ਤੋਂ ਬਾਅਦ ਪ੍ਰੀਤ ਦੇ ਘਰ ਵਾਲਾ ਪ੍ਰੀਤ ਨੂੰ 20,000 ਰੁਪਇਆ ਦਿੰਦਾ ਤੇ ਉਹਨੂੰ ਕਹਿੰਦਾ ਕਿ ਮੇਰੇ ਸਾਹਮਣੇ ਤਾਂ ਨਾ ਫੜਾਈਂ, ਪਰ ਆਪਣੇ ਭਰਾ ਨੂੰ ਫੜਾ ਦੀਂ ਤੇ ਉਹਨੂੰ ਕਹਿ ਦੀਂ ਵੀ ਤੇਰੀ ਮੱਝ ਮਰ ਗਈ ਸੀ ਹਨਾ, ਵੀ ਜੱਟਾਂ ਦੀ ਕਬੀਲਦਾਰੀ ਆ ਮੱਝਾਂ ਦੇ ਸਿਰ ਤੇ ਚੱਲਦੀ ਆ, ਵੀ ਚੱਲ ਮੱਝ ਲੈ ਲੂਗਾ, ਮੱਝ ਲੈ ਕੇ ਦੁੱਧ ਬਾਅਦ ਪਾਊਗਾ, ਆਪਦੀ ਕਬੀਲਦਾਰੀ ਤੋਰੂਗਾ, ਵੀ ਜਦੋਂ ਉਹਦੇ ਕੋਲੇ ਹੋਣਗੇ ਉਹ ਮੋੜ ਦੂਗਾ, ਪਰ ਤੂੰ ਐਂ ਨਾ ਦੱਸੀਂ ਕਿ ਮੈਂ ਦਿੱਤੇ ਆ।
ਆਪਣੇ ਘਰ ਵਾਲੇ ਦਾ ਇਹ ਰੂਪ ਵੇਖ ਕੇ ਪ੍ਰੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਪ੍ਰੀਤ ਦੇ ਘਰ ਵਾਲਾ ਬਾਹਰ ਨੂੰ ਚਲਿਆ ਜਾਂਦਾ, ਬਾਥਰੂਮ ਜਾਂਦਾ। ਤੇ ਉਸ ਤੋਂ ਬਾਅਦ ਪ੍ਰੀਤ ਆਪਣੇ ਭਰਾ ਨੂੰ 20,000 ਰੁਪਇਆ ਦੇ ਕੇ ਕਹਿੰਦੀ ਕਿ ਵੀਰੇ, ਤੇਰੇ ਘਰ ਦੇ ਜਿਹੜੇ ਕਿੱਲੇ ਆ ਉਹ ਖਾਲੀ ਹੋ ਗਏ, ਤੈਨੂੰ ਪਸ਼ੂਆਂ ਦਾ ਘਾਟਾ ਪੈ ਗਿਆ, ਫਸਲ ਵੀ ਤੇਰੀ ਖਰਾਬ ਹੋ ਗਈ, ਆਹ ਲੈ 20,000 ਰੁਪਈਆ ਤੇ ਇਹ ਰੱਖੜੀ ਦਾ ਗਿਫਟ ਸਮਝ ਆਪਣੀ ਭੈਣ ਵੱਲੋਂ, ਤੇ ਤੂੰ ਕੋਈ ਵਧੀਆ ਮੱਝ ਲੈ ਲਾ ਤੇ ਆਪਣੇ ਬੱਚਿਆਂ ਵਾਸਤੇ ਹਨਾ ਦੁੱਧ ਦਾ ਪ੍ਰਬੰਧ ਕਰਨ ਵਾਲੇ, ਚੱਲ ਤੇਰੀ ਕਬੀਲਦਾਰੀ ਤੁਰੂਗੀ। ਪਰ ਉਹਦੇ ਭਰਾ ਭਰਜਾਈ ਕਹਿੰਦੇ ਕਿ ਧੀਆਂ ਨੂੰ ਧੀਆਂ ਤੋਂ ਲੈਂਦੇ ਨਹੀਂ ਹੁੰਦੇ, ਧੀਆਂ ਨੂੰ ਦਿੰਦੇ ਹੁੰਦੇ ਆ। ਤਾਂ ਉਹ ਕਹਿੰਦੀ ਕੋਈ ਗੱਲ ਨਹੀਂ, ਜਦੋਂ ਤੁਹਾਡਾ ਹੱਥ ਠੀਕ ਹੋ ਗਿਆ ਉਦੋਂ ਭਾਵੇਂ ਮੇਰਾ ਮੋੜ ਦਿਓ, ਪਰ ਹੁਣ ਰੱਖ ਲਓ। ਤੇ ਉਹਦਾ ਭਰਾ ਚਲੋ ਪ੍ਰੀਤ ਦੇ ਦਿੱਤੇ ਪੈਸੇ ਰੱਖ ਲੈਂਦਾ ਤੇ ਉਹ ਆਪਣੀ ਭੈਣ ਨੂੰ ਘੁੱਟ ਕੇ ਗਲ ਨਾਲ ਲਾ ਲੈਂਦਾ। ਉਸ ਤੋਂ ਬਾਅਦ ਪ੍ਰੀਤ ਦੇ ਘਰ ਵਾਲਾ ਆ ਕੇ ਕਹਿੰਦਾ ਕਿ ਪ੍ਰੀਤ, ਰਹਿਣਾ ਕਿ ਜਾਣਾ? ਉਹ ਕਹਿੰਦੀ ਨਹੀਂ, ਜਾਣਾ ਹੀ ਹੈਗਾ। ਚਲੋ ਉਸ ਤੋਂ ਬਾਅਦ ਉਹ ਖੁਸ਼ੀ-ਖੁਸ਼ੀ ਆਪਣੇ ਭਰਾ ਭਰਜਾਈ ਤੋਂ ਵਿਦਾ ਲੈਂਦੀ ਆ ਤੇ ਰਸਤੇ 'ਚ ਆਉਂਦੀ ਹੋਈ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਨੂੰ ਇੱਕ ਗੱਲ ਦੱਸੋ ਵੀ ਇੱਕਦਮ ਤੁਹਾਡਾ ਮੂਡ ਕਿਵੇਂ ਬਦਲ ਗਿਆ? ਤਾਂ ਫਿਰ ਪ੍ਰੀਤ ਦੇ ਘਰ ਵਾਲਾ ਉਹਨੂੰ ਦੱਸਦਾ ਕਿ ਰਾਣੀ ਤੇ ਮੰਮੀ ਨੇ ਮੈਨੂੰ ਇਹ ਸਮਝਾਇਆ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਰਿਸ਼ਤੇ ਆ ਜਿਹੜੇ ਉਹ ਪੈਸੇ ਦੇ ਮੁਹਤਾਜ ਨਹੀਂ ਹੁੰਦੇ। ਮੈਨੂੰ ਮਾਫ ਕਰ ਦੇ ਪ੍ਰੀਤ, ਮੇਰੇ ਅੱਖਾਂ 'ਤੇ ਪੈਸੇ ਦੀ ਪੱਟੀ ਵੱਜ ਗਈ ਸੀ, ਇਹ ਗੱਲ ਮੈਨੂੰ ਖੁਦ ਨੂੰ ਸੋਚਣੀ ਚਾਹੀਦੀ ਸੀ, ਪਰ ਮੈਨੂੰ ਰਾਣੀ ਭੈਣ ਨੇ ਤੇ ਮੰਮੀ ਨੇ ਇਹ ਗੱਲ ਸਮਝਾ ਕੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਤੇ ਪ੍ਰੀਤ ਕਹਿੰਦੀ ਕਿ ਮੈਨੂੰ ਪਤਾ ਦੀਦੀ ਮੈਨੂੰ ਬਹੁਤ ਪਿਆਰ ਕਰਦੀ ਆ ਤੇ ਮੈਂ ਰੱਬ ਅੱਗੇ ਅਰਦਾਸ ਕਰਦੀ ਆ ਕਿ ਜਿਹੋ ਜਿਹੀ ਮੇਰੀ ਨਨਾਣ ਆ ਉਹੋ ਜਿਹੀ ਨਨਾਣ ਸਭ ਦੀ ਹੋਵੇ। ਮੈਂ ਸਾਰੀਆਂ ਭੈਣਾਂ ਨੂੰ ਵੀ ਇਹ ਕਹਿਣਾ ਚਾਹੁੰਦੀ ਆ ਕਿ ਆਪਣੇ ਭਰਾਵਾਂ ਵੱਲੋਂ ਦਿੱਤਾ ਗਿਆ ਪਿਆਰ ਹੱਸ ਕੇ ਕਬੂਲ ਕਰਿਆ ਕਰੋ। ਬਹੁਤ ਸਾਰੀਆਂ ਭੈਣਾਂ ਹੁੰਦੀਆਂ ਆਪਣੇ ਭਰਾਵਾਂ ਅੱਗੇ ਡਿਮਾਂਡ ਰੱਖਦੀਆਂ ਨੇ ਕਿ ਮੈਨੂੰ ਇੰਨਾ ਕੁਝ ਚਾਹੀਦਾ ਜਾਂ ਪੈਸੇ ਚਾਹੀਦੇ ਆ। ਕਦੇ ਵੀ ਇਸ ਗੱਲ ਦਾ ਕੰਪੈਰੀਜ਼ਨ ਨਾ ਕਰਿਆ ਕਰੋ ਕਿ ਅਸੀਂ ਇੰਨੇ ਦੀ ਮਠਿਆਈ ਲੈ ਕੇ ਗਏ ਸੀ ਤੇ ਭਰਾ ਨੇ ਸਾਨੂੰ ਕੀ ਦਿੱਤਾ। ਜੇ ਇਹ ਰਿਸ਼ਤੇ ਨਿਭਾਉਣੇ ਆ ਤਾਂ ਇਹਨਾਂ ਦੇ ਵਿੱਚ ਮੁਨਾਫਾ ਜਾਂ ਨਫਾ ਨੁਕਸਾਨ ਨਹੀਂ ਵੇਖਿਆ ਜਾਂਦਾ, ਇਹਦੇ ਵਿੱਚ ਸਿਰਫ ਪਿਆਰ ਦੇਖਿਆ ਜਾਂਦਾ, ਕਿਉਂਕਿ ਸਾਰਿਆਂ ਦੀ ਕਬੀਲਦਾਰੀ ਤੇ ਸਾਰਿਆਂ ਦੇ ਹਾਲਾਤ ਬਰਾਬਰ ਨਹੀਂ ਹੁੰਦੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।